ਚੱਲਿਆ ਮੈਂ ਅਮਰੀਕਾ ਹੀ, ਰਸਤੇ 'ਚ ਕਾਬੂ ਆ ਗਏ।
ਅੱਛਾ,
ਹਾਂਜੀ ਹਾਂਜੀ, ਰਸਤੇ ਦੇ ਵਿੱਚ ਹੀ ਫਿਰ ਵਾਪਸ ਆਉਣਾ ਪਿਆ ਸਾਨੂੰ।
ਕਿੰਨਾ ਸਮਾਂ ਉੱਥੇ?
ਮੈਂ ਇੱਕ ਇੱਕ ਮੰਥ ਲਗਾ ਸੀਗਾ, ਮੈਂ ਇੱਕ ਮਹੀਨੇ ਬਾਅਦ ਵਾਪਸ ਆ ਗਏ। ਆਣ ਕੇ ਫਿਰ ਬਾਬਾ ਜੀ ਦੇ ਚਾਰ ਐਤਵਾਰ ਮੇਰੇ ਮਿਸ ਹੋਏ ਸੀ, ਪੰਜਵੇਂ ਐਤਵਾਰ ਫਿਰ ਬਾਬਾ ਜੀ ਦੇ ਆ ਗਏ। ਤਾਂ ਬਾਬਾ ਜੀ ਨੇ ਸੇਵਾ ਲੈਣੀ ਹੈ ਆਪਣੇ ਕੋਲ, ਆਪਾਂ ਫੇਰ ਆ ਕੇ ਨਿਭਾਉਣ ਡਏ ਆ। ਮਨ ਦੇ ਵਿੱਚ ਕੋਈ ਆਪਣੇ ਮਤਲਬ ਗੁੱਸਾ ਨਹੀਂ, ਕੋਈ ਇਤਰਾਜ਼ ਨਹੀਂ ਬਾਬਾ ਜੀ ਨਾਲ ਵੀ ਜਾਂ ਆਪਾਂ ਮਨ ਦੇ ਵਿੱਚ ਰੱਖੀਏ ਵੀ ਬਾਬਾ ਜੀ ਸਾਨੂੰ ਤੁਸੀਂ ਬਾਹਰ ਨਹੀਂ ਪਹੁੰਚਾਇਆ, ਵੀ ਅਸੀਂ ਮਤਲਬ ਗੁੱਸੇ ਕਰਕੇ ਅਸੀਂ ਤੁਹਾਡੇ ਇੱਧਰ ਨਹੀਂ ਆਉਣਾ। ਪਰ ਨਹੀਂ, ਆਪਾਂ ਉਦੋਂ ਤੋਂ ਹੀ ਆ ਕੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਵਾਹਿਗੁਰੂ ਜੀ ਤੁਸੀਂ ਸਾਡੇ ਲਈ ਜੋ ਕਰੋਗੇ ਚੰਗਾ ਹੀ ਕਰੋਗੇ। ਤਿੰਨ ਮਹੀਨਿਆਂ ਤੋਂ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਕਿ ਮੈਂ ਪਹਿਲਾਂ ਕਟਿੰਗ ਵਾਲਾ ਸੀ, ਮੇਰੀ ਕਟਿੰਗ ਸੀ। ਤਿੰਨ ਮਹੀਨਿਆਂ ਤੋਂ ਮੈਂ ਬਾਬਾ ਜੀ ਦੀ ਕਿਰਪਾ ਨਾਲ ਕੇਸ ਦਾੜਾ ਰੱਖਿਆ ਵਾ। ਮਹਾਰਾਜ ਨੇ ਇੰਨੀ ਕਿਰਪਾ ਕੀਤੀ ਸਾਡੇ ਕਿ ਸਾਨੂੰ ਵੀ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦਿੱਤੀ ਤੇ ਕਿਰਪਾ ਕੀਤੀ ਮਾਲਕ ਨੇ। ਇਸੇ ਤਰ੍ਹਾਂ ਮੈਂ ਹਰ ਇੱਕ ਨੂੰ ਕਹਿਣਾ ਵੀ ਸ਼ਹੀਦਾਂ ਸਾਹਿਬ ਤੁਸੀਂ ਆਇਆ ਕਰੋ, ਮਹਾਰਾਜ ਦੇ ਘਰੇ ਸਿੱਖੀ ਸਰੂਪ ਦੇ ਨਾਲ ਰਹੋ, ਤੁਸੀਂ ਵੀ ਕੇਸ ਦਾੜੇ ਰੱਖੋ, ਵਾਹਿਗੁਰੂ ਬਹੁਤ ਕਿਰਪਾ ਕਰਦੇ ਨੇ।
ਸੇਵਾ ਦਾ ਉਪਰਾਲਾ ਕਿਵੇਂ ਕੀਤਾ, ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਕਿ ਮੈਂ ਗੁਰੂ ਘਰ ਇੱਥੇ ਸੇਵਾ ਕਰਾਂ?
ਇਸ ਤਰ੍ਹਾਂ ਨਾ ਮੋਟਰਸਾਈਕਲ ਤੇ ਆਉਂਦੇ ਹੁੰਦੇ ਸੀ ਜਾਂ ਬੱਸ ਤੇ ਤੁਰ ਕੇ ਆਉਣਾ ਇੱਧਰ ਦੀ। ਅਚਾਨਕ ਮੇਰੇ ਮਨ ਦੇ ਵਿੱਚ ਆਇਆ, ਜਦੋਂ ਬਾਬਾ ਜੀ ਨੇ ਸੇਵਾ ਲੈਣੀ ਹੋਵੇ ਉਦੋਂ ਮੇਰੇ ਮਨ 'ਚ ਆਇਆ ਵੀ ਵਾਹਿਗੁਰੂ ਨੇ ਗੱਡੀ ਦਿੱਤੀ ਆ, ਕਿਉਂ ਨਾ ਆਪਾਂ ਸੇਵਾ ਲਾਈਏ ਸੰਗਤ ਦੀ, ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ ਕਿਉਂ ਨਾ ਆਪਾਂ ਸੇਵਾ ਲਾਈਏ। ਚਲੋ ਮੇਰੇ ਮਨ ਦੇ ਵਿੱਚ ਵਿਚਾਰ ਆਇਆ, ਮੈਂ ਅਗਲੇ ਐਤਵਾਰ ਤੋਂ ਸ਼ੁਰੂ ਕਰਤਾ, ਤਿੰਨ ਚਾਰ ਮਹੀਨਿਆਂ ਤੋਂ ਅੱਜ ਤੱਕ ਮੈਂ ਸੇਵਾ ਨਿਭਾ ਰਿਹਾ ਵਾਂ ਤੇ ਬਾਬਾ ਜੀ ਜਿੰਨਾ ਚਿਰ ਤੱਕ ਸੇਵਾ ਲੈਣਗੇ ਓਨਾ ਚਿਰ ਤੱਕ ਕਰਾਂਗੇ।
ਇਸ ਤੋਂ ਪਹਿਲਾਂ ਕੀ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਫ੍ਰੀ ਸੀਗਾ। ਹਾਂਜੀ, ਘਰ ਦਾ ਖੇਤੀਬਾੜੀ ਦਾ ਕਰੀਦਾ ਸੀ ਤੇ ਫ੍ਰੀ ਤਿੰਨ ਕੁ ਸਾਲ ਤੋਂ ਦੇ ਧੱਕੇ ਖਾਂਦੇ ਰਹੇ ਬਾਹਰ ਦੇ ਚੱਕਰਾਂ 'ਚ ਹੀ। ਤੇ ਆਪਾਂ ਕਦੀ ਆ ਕੇ ਬਾਬਾ ਜੀ ਦੇ ਆ ਕੇ ਮਨ ਦੇ ਵਿੱਚ ਗੁੱਸਾ ਸ਼ਿਕਵਾ ਨਹੀਂ ਕੀਤਾ, ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰੀਦਾ, ਵਾਹਿਗੁਰੂ ਤੂੰ ਜੋ ਸਾਡੇ ਲਈ ਕਰੇਂਗਾ ਚੰਗਾ ਹੀ ਕਰੇਂਗਾ, ਮਾੜਾ ਤੇ ਤੂੰ ਸਾਡਾ ਹੋਣ ਨਹੀਂ ਦੇਣਾ। ਇੰਨਾ ਸਾਨੂੰ ਬਾਬਾ ਜੀ ਤੇ ਵਿਸ਼ਵਾਸ ਆ।
ਹਾਂ, ਤੁਸੀਂ ਵਿਦੇਸ਼ਾਂ ਦੀ ਗੱਲ ਕੀਤੀ ਹੈ, ਫਿਰ ਕਿਸੇ ਵਿਦੇਸ਼ ਵੀ ਗਏ ਜਾਂ ਇੱਥੇ ਹੀ ਸੈਟਲ ਕੀਤਾ?
ਨਹੀਂ, ਮੈਂ Donkey ਜਦੋਂ ਲਾਉਣ ਦੇ ਟਾਈਮ ਦੇ ਵਿੱਚ ਮੈਂ ਰਸ਼ੀਆ ਦੇ ਵਿੱਚ ਫੜਿਆ ਗਿਆ ਸੀ। ਚਲੋ ਉੱਥੋਂ ਬਾਬਾ ਜੀ ਨੇ ਕਿਰਪਾ ਕਰਤੀ ਵੀ ਚਲੋ ਵਾਪਸ ਆ ਗਏ, ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਗਏ। ਉਹ ਤੋਂ ਬਾਅਦ ਹੋਰ ਆਪਾਂ ਨੂੰ ਕੀ ਚਾਹੀਦਾ? ਸਤਿਗੁਰ ਨੇ ਕਿਰਪਾ ਕਰਨੀ ਹੈ, ਇੱਥੇ ਕਰ ਦੇਣੀ ਹੈ ਆਪਣੇ ਤੇ। ਜੇ ਆਪਣਾ ਮਨ ਸੱਚਾ ਹੋਊਗਾ ਨਾ, ਵਾਹਿਗੁਰੂ ਆਪਣੇ ਤੇ ਜ਼ਰੂਰ ਕਿਰਪਾ ਕਰਨਗੇ।
ਤੁਸੀਂ ਰਸ਼ੀਆ ਦੀ ਗੱਲ ਕਰਦੇ ਹੋ, ਰਸ਼ੀਆ Donkey ਲਗਾਈ ਸੀ ਜਾਂ ਅਮਰੀਕਾ Donkey ਲਗਾਈ ਸੀ?
ਚੱਲਿਆ ਮੈਂ ਅਮਰੀਕਾ ਹੀ, ਰਸਤੇ 'ਚ ਕਾਬੂ ਆ ਗਏ।
ਅੱਛਾ,
ਹਾਂਜੀ ਹਾਂਜੀ, ਰਸਤੇ ਦੇ ਵਿੱਚ ਹੀ ਫਿਰ ਵਾਪਸ ਆਉਣਾ ਪਿਆ ਸਾਨੂੰ।
ਕਿੰਨਾ ਸਮਾਂ ਉੱਥੇ?
ਮੈਂ ਇੱਕ ਇੱਕ ਮੰਥ ਲਗਾ ਸੀਗਾ, ਮੈਂ ਇੱਕ ਮਹੀਨੇ ਬਾਅਦ ਵਾਪਸ ਆ ਗਏ। ਆਣ ਕੇ ਫਿਰ ਬਾਬਾ ਜੀ ਦੇ ਚਾਰ ਐਤਵਾਰ ਮੇਰੇ ਮਿਸ ਹੋਏ ਸੀ, ਪੰਜਵੇਂ ਐਤਵਾਰ ਫਿਰ ਬਾਬਾ ਜੀ ਦੇ ਆ ਗਏ। ਤਾਂ ਬਾਬਾ ਜੀ ਨੇ ਸੇਵਾ ਲੈਣੀ ਹੈ ਆਪਣੇ ਕੋਲ, ਆਪਾਂ ਫੇਰ ਆ ਕੇ ਨਿਭਾਉਣ ਡਏ ਆ। ਮਨ ਦੇ ਵਿੱਚ ਕੋਈ ਆਪਣੇ ਮਤਲਬ ਗੁੱਸਾ ਨਹੀਂ, ਕੋਈ ਇਤਰਾਜ਼ ਨਹੀਂ ਬਾਬਾ ਜੀ ਨਾਲ ਵੀ ਜਾਂ ਆਪਾਂ ਮਨ ਦੇ ਵਿੱਚ ਰੱਖੀਏ ਵੀ ਬਾਬਾ ਜੀ ਸਾਨੂੰ ਤੁਸੀਂ ਬਾਹਰ ਨਹੀਂ ਪਹੁੰਚਾਇਆ, ਵੀ ਅਸੀਂ ਮਤਲਬ ਗੁੱਸੇ ਕਰਕੇ ਅਸੀਂ ਤੁਹਾਡੇ ਇੱਧਰ ਨਹੀਂ ਆਉਣਾ, ਪਰ ਨਹੀਂ, ਆਪਾਂ ਉਦੋਂ ਤੋਂ ਹੀ ਆ ਕੇ ਬਾਬਾ ਜੀ ਦਾ ਸ਼ੁਕਰਾਨਾ ਕੀਤਾ, ਵਾਹਿਗੁਰੂ ਜੀ ਤੁਸੀਂ ਸਾਡੇ ਲਈ ਜੋ ਕਰੋਗੇ ਚੰਗਾ ਹੀ ਕਰੋਗੇ।
ਬਿਲਕੁਲ ਜੀ, ਜਿਵੇਂ ਟਰੰਪ ਨੇ ਸਖਤਾਈ ਕੀਤੀ ਅਮਰੀਕਾ ਦੇ ਵਿੱਚ, ਉਸ ਤੋਂ ਬਾਅਦ ਜਿਹੜੇ Donkey ਨੌਜਵਾਨ ਵਾਪਸ ਆਏ, Donkey ਲਗਾ ਕੇ ਗਏ ਸੀ, ਉਹ ਨੌ- ਨੌਜਵਾਨਾਂ ਨੂੰ ਵਾਪਸ ਭੇਜਿਆ ਗਿਆ, ਤੁਸੀਂ ਉਹਨਾਂ ਵਿੱਚ ਸੀ ਜਾਂ?
ਨਾ, ਮੈਂ ਪਹਿਲਾਂ ਆ ਗਿਆ ਸੀ ਭਾਜੀ, ਪਹਿਲਾਂ, ਹਾਂਜੀ, ਪਹਿਲਾਂ ਆ ਗਿਆ ਸੀਗਾ ਮੈਂ, ਹਾਂਜੀ। ਉਹ ਉਹ ਮੈਂ ਮੇਰੇ ਆਉਣ ਤੋਂ ਬਾਅਦ ਚ ਮਹੀਨਾ ਡੇਢ ਮਹੀਨਾ ਬਾਅਦ ਇਹ ਮਤਲਬ ਟਰੰਪ ਵਾਲਾ ਰੌਲਾ ਪਿਆ ਸੀ। ਹਾਂਜੀ ਹਾਂਜੀ।
ਸੋ ਹੁਣ ਜੇ ਗੱਲ ਕਰੀਏ ਤਾਂ ਹਰ ਐਤਵਾਰ ਨੂੰ ਤੁਸੀਂ ਸੇਵਾ ਕਰਦੇ ਹੋ ਕਿ ਸਵੇਰੇ ਕਿੰਨੇ ਵਜੇ ਇੱਥੇ ਪਹੁੰਚ ਜਾਂਦੇ ਹੋ?
ਮੈਂ ਸਵੇਰੇ ਅੱਠ ਸਾਢੇ ਅੱਠ ਵਜੇ ਪਹੁੰਚ ਜਾਂਦਾ।
ਕਿੰਨੇ ਵਜੇ ਤੱਕ ਕਰਦੇ ਹੋ?
ਮੰਨ ਲਓ ਕਿ ਜਦੋਂ ਚੁਪਹਿਰਾ ਸਾਹਿਬ ਦੀ ਅਰਦਾਸ ਹੁੰਦੀ ਹੈ ਨਾ, ਉਦੋਂ ਅਸੀਂ ਇੱਥੋਂ ਸਾਢੇ ਤਿੰਨ ਚਾਰ ਵਜੇ ਅਸੀਂ ਚਲੇ ਜਾਂਦੇ। ਦੋਵੇਂ ਭਰਾ ਹੁੰਦੇ ਅਸੀਂ, ਬ੍ਰਦਰ ਮੇਰਾ ਵੱਡਾ ਵਾ, ਉਹ ਉੱਥੇ ਲੰਗਰ ਦੇ ਵਿੱਚ ਸੇਵਾ ਕਰਨ ਡਿਆ, ਤੇ ਅਸੀਂ ਚਾਰ ਵਜੇ ਇੱਥੋਂ ਤੁਰ ਪੈਣਾ ਵਾ, ਪੰਜ ਵਜੇ ਆਪਦੇ ਘਰੇ ਜਾ ਕੇ ਮਾਲ ਡੰਗਰ ਅਸੀਂ ਆਪਣਾ ਚੋਣਾ, ਦੁੱਧ ਦਾ ਕੰਮ ਕੀਤਾ ਹੁਣ ਸ਼ੁਰੂ।
ਅੱਛਾ।
ਬਾਬਾ ਜੀ ਨੇ ਕਿਰਪਾ ਕੀਤੀ ਆ, ਚਲੋ ਆਰੇ ਲੱਗੇ, ਹੁਣ ਆਪਣਾ ਕੰਮ ਕਰੀਦਾ ਘਰ ਜਾ ਕੇ। ਤੇ ਹਾਂਜੀ, ਮੈਂ ਮੈਂ ਮੋਨਾ ਸੀਗਾ ਪਹਿਲਾਂ, ਤੇ ਮੈंने ਵੀ ਮਨ ਦੇ ਵਿੱਚ ਇਸ ਤਰ੍ਹਾਂ ਹੀ ਆਇਆ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਾਡੇ ਲਈ ਆਪਣਾ ਸਾਰਾ ਪਰਿਵਾਰ ਵਾਰਤਾ, ਤੇ ਅਸੀਂ ਇੱਥੇ ਵਾਲ ਖੜੇ ਕਰਕੇ ਤੇ ਗੁਰਦੁਆਰਾ ਸਾਹਿਬ ਚ ਆਉਂਦੇ ਆ, ਸਾਡੇ ਲਈ ਚੰਗਾ ਨਹੀਂ ਹੈਗਾ।
ਤੁਸੀਂ ਵੀ ਪਹਿਲਾਂ ਮੋਨੇ ਹੁੰਦੇ ਸੀ?
ਫਿਰ ਇਸੇ ਤਰ੍ਹਾਂ ਮੇਰੇ ਮਨ ਦੇ ਵਿੱਚ ਆਇਆ, ਉਦੋਂ ਤੋਂ ਹੀ ਮੈਂ ਮਤਲਬ ਵਾਲ ਆਪਣੇ ਕੇਸ ਦਾ ਰੱਖ ਲਿਆ ਤੇ ਬਾਬਾ ਦੀਪ ਸਿੰਘ ਜੀ ਦਾ ਘਰੇ ਰੂਮ ਬਣਾਇਆ ਸੀ, ਉੱਥੇ ਫਿਰ ਅਰਦਾਸ ਕੀਤੀ ਤੇ ਫਿਰ ਆਪਾਂ ਮਤਲਬ ਕੇਸ ਦਾੜਾ ਆਪਣਾ ਰੱਖਿਆ। ਉਸ ਟਾਈਮ ਤੋਂ ਮਾਲਕ ਦੀ ਕਿਰਪਾ ਵੀ ਆਪਾਂ ਇਸੇ ਤਰ੍ਹਾਂ ਹੀ।
ਤੁਸੀਂ ਵੀ ਪਹਿਲਾਂ ਕਟਿੰਗ ਸੀ, ਫਿਰ ਸਰਦਾਰ ਬਣੇ, ਪਰ ਕਈ ਨੌਜਵਾਨ ਨੇ ਜੋ ਅਜੇ ਵੀ ਕਟਿੰਗ ਰੱਖਦੇ ਨੇ। ਕੀ ਲੱਗਦਾ ਕਿ ਸਿਰ ਦੇ ਕੇ ਸਰਦਾਰੀਆਂ ਲਈਆਂ ਨੇ, ਪਰ ਨੌਜਵਾਨ ਕਦੋਂ ਸਮਝਣਗੇ ਇਸ ਗੱਲ ਨੂੰ?
ਇਹ ਨਾ ਭਾਜੀ, ਜਿਉਂ-ਜਿਉਂ ਸਮਾਂ ਗਾੜੀ ਆਉਂਦਾ ਜਾਣ ਡਿਆ ਨਾ, ਉਦੋਂ ਲੋਕਾਂ ਨੂੰ ਸਮਝ ਆਈ ਜਾਂਦੀ ਆ, ਸਾਰੇ ਵੀਰਾਂ ਨੂੰ, ਜਿਹੜੇ ਮੋਨੇ ਵੀਰ ਵੀ ਆ ਨਾ, ਮਤਲਬ ਉਹਨਾਂ ਦੇ ਮਨ ਦੇ ਵਿੱਚ ਖਾਲਸਾ ਹੈਗਾ ਵਾ ਕਿ ਉਹ ਮਤਲਬ ਵੀ ਆਮ ਮੋਨੇ ਮੁੰਡੇ ਹੁਣ ਪਰਨਾ ਬੰਨ੍ਹ ਕੇ ਆਉਂਦੇ ਨੇ, ਦਮਾਲਾ ਦਮਾਲਾ ਬੰਨ੍ਹਦੇ ਨੇ ਸਾਰੇ ਜਾਣੇ। ਤੇ ਮੈਂ ਤੇ ਉਹਨਾਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਸਾਰੇ ਵੀਰ ਆਪਣੇ ਕੇਸ ਦਾੜਾ ਰੱਖੋ ਤੇ ਸਿੰਘ ਸੱਜੋ, ਆਪਣਾ ਖਾਲਸਾ ਰਾਜ ਕਾਇਮ ਕਰੀਏ ਸਾਰੇ ਆਪਾਂ ਰਲ ਕੇ।
ਬਿਲਕੁਲ ਜੀ। ਸੋ ਨੌਜਵਾਨ ਵ- ਜੋ ਕਿ ਪਹਿਲਾਂ ਕਟਿੰਗ ਸੀ, ਅੱਜ ਸਰਦਾਰ ਬਣਿਆ ਅਤੇ ਅ, ਪੁੱਤ ਦੀ ਦਾਤ ਧੰਨ ਧੰਨ ਬਾਬਾ ਦੀਪ ਸਿੰਘ ਨੇ ਬਖਸ਼ੀ ਔਰ ਅੱਜ ਦਸਵੰਧ ਕੱਢ ਕੇ ਜਿਹੜੀ ਕਿ ਕਿਰਤ ਕਮਾਈ ਕਰਦਾ, ਗੱਡੀ ਇੱਥੇ ਲਿਆ ਕੇ ਹਰ ਐਤਵਾਰ ਨੂੰ ਸੰਗਤਾਂ ਦੀ ਫ੍ਰੀ ਸੇਵਾ ਕਰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਗੱਡੀ ਵਿੱਚ ਬੈਠ ਕੇ ਇੱਥੋਂ ਬੱਸ ਸਟੈਂਡ ਤੇ ਬੱਸ ਸਟੈਂਡ ਤੋਂ ਗੁਰਦੁਆਰਾ ਸ਼ਹੀਦਾਂ ਸਾਹਿਬ ਪਹੁੰਚਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਵਿੱਚ ਸੰਗਤਾਂ ਜਦੋਂ ਇੱਥੋਂ ਵਾਪਸੀ ਕਰਦੀਆਂ ਨੇ ਤਾਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਨੂੰ ਵਾਪਸੀ ਬੱਸ ਸਟੈਂਡ ਤੱਕ ਇਸ ਗੱਡੀ ਦੇ ਵਿੱਚ ਛੱਡ ਕੇ ਆਇਆ ਜਾਂਦਾ। ਸੋ ਬੜੀ ਸ਼ਰਧਾ ਭਾਵਨਾ ਨਾਲ ਨੌਜਵਾਨ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਜਿੱਥੇ ਕਿ ਸੰਗਤਾਂ ਵੱਖ-ਵੱਖ ਸੇਵਾ ਕਰਦੇ ਨੇ, ਉੱਥੇ ਹੀ ਇਸ ਨੌਜਵਾਨ ਦੇ ਵੱਲੋਂ ਇਸ ਗੱਡੀ ਦੇ ਵਿੱਚ ਫ੍ਰੀ ਸੇਵਾ ਕੀਤੀ ਜਾਂਦੀ ਹੈ। ਆਪਣੀ ਕਿਰਤ ਕਮਾਈ ਵਿੱਚ ਦਸਵੰਧ ਕੱਢ ਕੇ ਗੱਡੀ ਇਹ ਗੱਡੀ ਵਿੱਚ ਇਹ ਸੇਵਾ ਕਰ ਰਿਹਾ ਨੌਜਵਾਨ ਸੰਗਤਾਂ ਨੂੰ ਬੱਸ ਸਟੈਂਡ ਤੇ ਬੱਸ ਸਟੈਂਡ ਤੋਂ ਗੁਰਦੁਆਰਾ ਸ਼ਹੀਦਾਂ ਸਾਹਿਬ ਲੈ ਕੇ ਆਉਂਦਾ ਹੈ। ਸੋ ਧੰਨ ਧੰਨ ਬਾਬਾ ਦੀਪ ਸਿੰਘ ਦਾ ਕੋਟੀ ਕੋਟ ਧੰਨਵਾਦ ਕਰਦਾ ਹੈ, ਜਿੱਥੇ ਕਿ ਅਨੇਕਾਂ ਹੀ ਮੁਸ਼ਕਲਾਂ ਉਹ ਆਈਆਂ, ਉੱਥੇ ਡੋਲਿਆ ਨਹੀਂ। ਪਹਿਲਾਂ ਕਟਿੰਗ ਸੀ, ਅੱਜ ਸਰਦਾਰ ਬਣਿਆ। ਸੋ ਗੁਰੂ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਨੌਜਵਾਨਾਂ ਵੱਲੋਂ ਕੀਤਾ ਜਾਂਦਾ ਹੈ ਤੇ ਅਪੀਲ ਵੀ ਕੀਤੀ ਹੈ ਨੌਜਵਾਨਾਂ ਨੂੰ ਕਿ ਗੁਰੂ ਵਾਲੇ ਬਣੋ, ਬਾਣੀ ਅਤੇ ਬਾਣੀ ਨਾਲ ਜ਼ਰੂਰ ਜੁੜੋ, ਕਿਉਂਕਿ ਅਮ, ਆਪਣੀ ਸਰਦਾਰੀ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ। ਸਰਦਾਰੀ ਰੱਖੋਗੇ ਤੇ ਤਾਂ ਵਧੀਆ ਰਹੋਗੇ ਔਰ ਬਾਣੀ ਅਤੇ ਬਾਣੀ ਨਾਲ ਜ਼ਰੂਰ ਜੁੜੋ, ਆਪਣੀ ਕਿਰਤ ਕਮਾਈ ਵਿੱਚ ਦਸਵੰਧ ਜ਼ਰੂਰ ਕੱਢੋ। ਸੋ ਨੌਜਵਾਨ ਵੱਲੋਂ ਜਿਹੜਾ ਕਿ ਖਾਸ ਇਹ ਉਪਰਾਲਾ ਕੀਤਾ ਜਾ ਰਿਹਾ, ਹਰ ਐਤਵਾਰ ਨੂੰ ਫ੍ਰੀ ਸੇਵਾ ਜਿਹੜੀ ਕਿ ਸੰਗਤਾਂ ਲਈ ਕੀਤੀ ਜਾਂਦੀ ਹੈ। Surkhab Tv ਤੋਂ ਗੁਰਪ੍ਰੀਤ ਦੀ।